ਅਤੇ ਤਰਲੋਕਪੁਰੀ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਚੱਲ ਅੱਗੇ ਚੱਲ ਰਹੇ ਨੇ। ਮਨਜਿੰਦਰ ਸਿੰਘ ਸਿਰਸਾ ਰਜੌਰੀ ਗਾਰਡਨ ਤੋਂ ਲਗਾਤਾਰ ਅੱਗੇ ਚੱਲ ਰਹੇ ਨੇ। ਸਵੇਰ ਤੋਂ ਜਦੋਂ ਤੋਂ ਕਾਊਂਟਿੰਗ ਸ਼ੁਰੂ ਹੋਈ ਹੈ, ਮਨਜਿੰਦਰ ਸਿੰਘ ਸਿਰਸਾ ਵੱਡੀ ਲੀਡ ਲੈ ਕੇ ਅੱਗੇ ਚੱਲ ਰਹੇ ਨੇ ਤੇ ਜਿੱਤਣ ਦੀ ਉਮੀਦ ਵੀ ਬਣੀ ਹੋਈ ਹੈ ਸਿਰਸਾ ਦੀ। ਪ੍ਰਵੇਸ਼ ਵਰਮਾ ਨਵੀਂ ਦਿੱਲੀ ਤੋਂ ਪਿੱਛੇ ਚੱਲ ਰਹੇ ਨੇ। ਇਸ ਸਮੇਂ ਦੀ ਸਥਿਤੀ ਦੀ ਗੱਲ ਕਰੀਏ ਤਾਂ ਇਸ ਸਮੇਂ ਉਨੱਤੀ ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, BJP ਇਕਤਾਲੀ ਸੀਟਾਂ ਤੇ ਅੱਗੇ ਚੱਲ ਰਹੀ ਹੈ। ਕਾਂਗਰਸ ਦੇ ਕੋਈ ਵੀ ਕੈਂਡੀਡੇਟ ਇਸ ਵੇਲੇ ਲੀਡ ਨਹੀਂ ਕਰ ਰਿਹਾ। ਪਿਛਲੀ ਵਾਰ ਦੀ ਸਥਿਤੀ ਕਾਂਗਰਸ ਦੀ ਚੱਲ ਰਹੀ ਹੈ। ਪਿਛਲੀਆਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਪਿਛਲੀ ਵਾਰ ਵੀ ਕਾਂਗਰਸ ਨੂੰ ਕੋਈ ਸੀਟ ਨਹੀਂ ਮਿਲੀ ਸੀ। ਕਾਂਗਰਸ ਲਗਾਤਾਰ ਪਿਛਲੀਆਂ ਤਿੰਨ ਵਿਧਾਨ ਸਭਾਵਾਂ ਸੀਟਾਂ ਤੋਂ, ਵਿਧਾਨ ਸਭਾ ਦੀਆਂ ਚੋਣਾਂ ਤੋਂ ਲਗਾਤਾਰ ਤਿੰਨ ਵਾਰ ਤੋਂ ਕਾਂਗਰਸ ਬੁਰੇ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਨੂੰ ਲੈ ਕੇ, ਦਿੱਲੀ ਦੀਆਂ ਲੋਕਲ ਚੋਣਾਂ, ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਲਗਾਤਾਰ ਪਛੜੀ ਹੋਈ ਨਜ਼ਰ ਆ ਰਹੀ ਹੈ। ਉਧਰ BJP ਇਸ ਵਾਰ ਆਮ ਆਦਮੀ ਨੂੰ ਪਛਾੜਦੀ ਹੋਈ ਸਰਕਾਰ ਬਣਾਉਣ ਦੀ ਸਥਿਤੀ ਦੇ ਵਿੱਚ ਨਜ਼ਰ ਆ ਰਹੀ ਹੈ। ਸੋਮਨਾਥ ਭਾਰਤੀ ਦੀ ਗੱਲ ਕਰੀਏ, ਮਾਲਵੀਆ ਨਗਰ ਤੋਂ ਸੋਮਨਾਥ ਭਾਰਤੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਲਗਾਤਾਰ ਅੱਗੇ ਚੱਲ ਰਹੇ ਨੇ। ਜੰਗਪੁਰਾ ਸੀਟ ਤੇ ਬੜੀ ਇੰਟਰਸਟਿੰਗ ਜਿਹੜੀ ਲੜਾਈ ਬਣੀ ਹੋਈ ਹੈ, ਤਰਵਿੰਦਰ ਸਿੰਘ ਮਰਵਾਹਾ ਇਸ ਵੇਲੇ ਅੱਗੇ ਚੱਲ ਰਹੇ ਨੇ। ਕਦੇ BJP ਦੇ ਕੈਂਡੀਡੇਟ ਇੱਥੇ ਅੱਗੇ ਹੋ ਜਾਂਦੇ ਨੇ, ਕਦੇ ਆਮ ਆਦਮੀ ਪਾਰਟੀ ਜਿੱਤਦੀ ਹੋਈ ਦਿਖਾਈ ਦਿੱਤੀ। ਅਲਕਾ ਲਾਂਬਾ ਕਾਲਕਾ ਜੀ ਤੋਂ ਉਮੀਦਵਾਰ ਨੇ, ਕਾਂਗਰਸ ਦੇ ਵੱਡੇ ਉਮੀਦਵਾਰ ਨੇ। ਲਗਾਤਾਰ ਅਲਕਾ ਲਾਂਬਾ ਹਮਲਾਵਰ ਰੁਖ ਅਪਣਾਉਂਦੇ ਨੇ, ਚੱਲ ਰਹੇ ਨੇ।
ਦੇ ਉਮੀਦਵਾਰ ਨੇ ਪਿੱਛੇ ਲਗਾਤਾਰ ਪ੍ਰੈਸ ਕਾਨਫਰੰਸਾਂ ਵੀ ਕਰਦੇ ਨੇ।
ਅਰੀਬਾ ਖਾਨ ਓਖਲਾ ਤੋਂ ਕਾਲਕਾ ਜੀ ਤੋਂ ਅਲਕਾ ਲਾਂਬਾ ਇਸ ਵੇਲੇ ਕਾਂਗਰਸ ਦੇ ਉਮੀਦਵਾਰ ਨੇ, ਪਿੱਛੇ ਚੱਲ ਰਹੇ ਨੇ।
ਕਾਂਗਰਸ ਦੇ ਉਮੀਦਵਾਰ ਪਿੱਛੇ ਚੱਲ ਰਹੇ ਨੇ। ਜੰਗਪੁਰਾ ਤੋਂ BJP ਦੇ ਉਮੀਦਵਾਰ, ਕਸਤੂਰਬਾ ਨਗਰ ਤੋਂ BJP ਉਮੀਦਵਾਰ ਤੇ ਮਾਲਵੀਆ ਨਗਰ ਤੋਂ BJP ਅੱਗੇ ਚੱਲ ਰਹੀ ਹੈ।
ਅਰੀਬਾ ਖਾਨ ਓਖਲਾ ਤੋਂ ਕਾਂਗਰਸ ਦੇ ਉਮੀਦਵਾਰ ਪਿੱਛੇ ਚੱਲ ਰਹੇ ਨੇ। ਜੰਗਪੁਰਾ ਤੋਂ BJP ਦੇ ਉਮੀਦਵਾਰ, ਕਸਤੂਰਬਾ ਨਗਰ ਤੋਂ BJP ਉਮੀਦਵਾਰ ਤੇ ਮਾਲਵੀਆ ਨਗਰ ਤੋਂ BJP ਅੱਗੇ ਚੱਲ ਰਹੀ ਹੈ। ਸੋ ਲਗਾਤਾਰ ਦਿੱਲੀ ਦੇ ਵਿੱਚ ਇੰਟਰਸਟਿੰਗ ਸਥਿਤੀਆਂ ਬਣੀਆਂ ਹੋਈਆਂ ਨੇ। ਤਿੰਨ ਸੌ ਛਿਆਸੀ ਵੋਟਾਂ ਤੇ ਇਸ ਵੇਲੇ ਅਰਵਿੰਦ ਕੇਜਰੀਵਾਲ ਅੱਗੇ ਚੱਲ ਰਹੇ ਨੇ। ਅਰਵਿੰਦ ਕੇਜਰੀਵਾਲ ਅੱਗੇ ਚੱਲ ਰਹੇ ਨੇ, ਪਰ ਵੋਟਾਂ ਦਾ ਡਿਸਟੈਂਸ ਹੈ ਜਿਹੜਾ, ਵੋਟਾਂ ਦਾ ਜਿਹੜਾ ਫਰਕ ਹੈ, ਉਹ ਬੇਹੱਦ ਘੱਟ ਹੈ ਨਵੀਂ ਦਿੱਲੀ ਤੋਂ। ਨਵੀਂ ਦਿੱਲੀ ਦੀ ਵਿਧਾਨ ਸਭਾ ਸੀਟ ਤੋਂ ਇੰਟਰਸਟਿੰਗ ਗੱਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਕਦੇ ਦੋ ਤਿੰਨ ਸੌ ਸੀਟਾਂ ਅੱਗੇ ਹੋ ਜਾਂਦੇ ਨੇ, ਕਦੇ ਦੋ ਤਿੰਨ ਸੌ ਸੀਟਾਂ ਪਿੱਛੇ ਹੋ ਜਾਂਦੇ ਨੇ। ਸੋ ਨਵੀਂ ਦਿੱਲੀ ਤੇ ਲਗਾਤਾਰ ਅਰਵਿੰਦ ਕੇਜਰੀਵਾਲ ਹੈ ਜਿਹੜੇ ਉਹ ਅੱਗੇ ਪਿੱਛੇ ਹੋ ਰਹੇ ਨੇ। ਹੁਣ ਦੇਖਣ ਦੀ ਵਾਲੀ ਗੱਲ ਇਹ ਰਹੇਗੀ ਕਿ ਅੰਤਿਮ ਨਤੀਜਾ ਜਿਹੜਾ ਕਿਸ ਦੇ ਹੱਕ ਵਿੱਚ ਆਉਂਦਾ ਹੈ। ਨਵੀਂ ਦਿੱਲੀ ਤੋਂ ਕੀ BJP ਦੇ ਉਮੀਦਵਾਰ ਜਿੱਤਦੇ ਨੇ ਜਾਂ ਫਿਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਰਵਿੰਦ ਕੇਜਰੀਵਾਲ ਜਿੱਤ ਹਾਸਲ ਕਰਦੇ ਨੇ। ਸ਼ੁਕਰ ਬਸਤੀ ਤੋਂ BJP ਉਮੀਦਵਾਰ ਕਰਨੈਲ ਸਿੰਘ ਅੱਗੇ ਚਲੇ ਗਏ ਨੇ। ਹਾਲਾਂਕਿ ਇਸ ਤੋਂ ਪਹਿਲਾਂ ਇਸ ਵਿਧਾਨ ਸਭਾ ਖੇਤਰ ਤੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਅੱਗੇ ਸੀ। ਮਨਜਿੰਦਰ ਸਿੰਘ ਸਿਰਸਾ ਲਗਾਤਾਰ ਲੀਡ ਬਣਾਈ ਹੋਈ ਹੈ ਸਿਰਸਾ ਨੇ। ਕਿਰਾੜੀ ਤੋਂ ਆਮ ਆਦਮੀ ਪਾਰਟੀ, ਸੁਲਤਾਨਪੁਰ ਤੋਂ ਆਪ, ਨੰਗਲੋਈ ਤੋਂ ਵੀ ਆਪ ਅੱਗੇ ਚੱਲ ਰਹੀ ਹੈ। ਪ੍ਰਵੇਸ਼ ਵਰਮਾ ਪਿੱਛੇ ਚੱਲ ਰਹੇ ਨੇ BJP ਉਮੀਦਵਾਰ ਨਵੀਂ ਦਿੱਲੀ ਤੋਂ। ਪ੍ਰਵੇਸ਼ ਰਤਨ ਪਟੇਲ ਨਗਰ ਤੋਂ ਆਮ ਆਦਮੀ ਦੇ ਉਮੀਦਵਾਰ ਨੇ, ਅੱਗੇ ਚੱਲ ਰਹੇ ਨੇ। ਵਜ਼ੀਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅੱਗੇ ਚੱਲ ਰਹੇ ਨੇ। ਮਟੀਆ ਮਹਿਰ ਬੱਲੀ ਮਰਾਨ ਤੋਂ ਆਮ ਆਦਮੀ ਪਾਰਟੀ ਦੇ ਅੱਗੇ ਅੱਗੇ ਚੱਲ ਰਹੇ ਨੇ। ਦੂਸਰੇ ਰਾਊਂਡ ਦੇ ਵਿੱਚ ਮਨੀਸ਼ ਸਿਸੋਦੀਆ ਅੱਗੇ ਚੱਲ ਰਹੇ ਨੇ।
ਸੋ ਲਗਾਤਾਰ ਇੰਟਰਸਟਿੰਗ ਸਥਿਤੀ ਬਣੀ ਹੋਈ ਹੈ। ਮਨੀਸ਼ ਸਿਸੋਦੀਆ ਲਗਾਤਾਰ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ। ਸਤਿੰਦਰ ਜੈਨ ਸ਼ਕੂਰ ਬਸਤੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਿੱਛੇ ਚੱਲ ਰਹੇ ਨੇ। ਜੰਗਪੁਰਾ ਤੋਂ ਮਨੀਸ਼ ਸਿਸੋਦੀਆ ਤੇਈ ਸੌ ਪੰਤਾਲੀ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਮਨੀਸ਼ ਸਿਸੋਦੀਆ ਲੀਡ ਕਰਦੇ ਹੋਏ ਦਿਖਾਈ ਦੇ ਰਹੇ ਨੇ ਔਰ ਉਮੀਦ ਕੀਤੀ ਜਾ ਰਹੀ ਹੈ ਮਨੀਸ਼ ਸਿਸੋਦੀਆ ਜਿੱਤ ਹਾਸਲ ਕਰਨਗੇ। ਵੱਡੀ ਗਿਣਤੀ ਦੇ ਵਿੱਚ ਮਨੀਸ਼ ਸਿਸੋਦੀਆ ਦੇ ਸਮਰਥਕ ਇਕੱਠੇ ਹੋ ਰਹੇ ਨੇ ਕਾਊਂਟਿੰਗ ਸੈਂਟਰ ਦੇ ਬਾਹਰ। ਤਰਵਿੰਦਰ ਸਿੰਘ ਮਰਵਾਹਾ ਲਗਾਤਾਰ ਲੀਡ ਕਰਦੇ ਹੋਏ ਨਜ਼ਰ ਆਏ ਨੇ। ਵਿਜੇਂਦਰ ਗੁਪਤਾ ਰੋਹਿਣੀ ਤੋਂ ਦਿੱਲੀ ਦੇ BJP ਦੇ ਉਮੀਦਵਾਰ ਅੱਗੇ ਚੱਲ ਰਹੇ ਨੇ। ਅਲਕਾ ਲਾਂਬਾ ਪਿੱਛੇ ਚੱਲ ਰਹੇ ਨੇ। ਅਲਕਾ ਲਾਂਬਾ ਕਾਂਗਰਸ ਦੇ ਵੱਡੇ ਉਮੀਦਵਾਰ, ਵੱਡੇ ਆਗੂ, ਲਗਾਤਾਰ ਪ੍ਰੈਸ ਕਾਨਫਰੰਸ ਦੇ ਵਿੱਚ ਕਾਂਗਰਸ ਦਾ ਪੱਖ ਰੱਖਦੇ ਨੇ, ਉਹ ਵੀ ਪਿੱਛੇ ਚੱਲ ਰਹੇ ਨੇ। ਅਮਾਨਤੁੱਲਾ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਿੱਛੇ ਚੱਲ ਰਹੇ ਨੇ। ਪਟਪਟਗੰਜ ਤੋਂ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ। ਗਾਂਧੀ ਨਗਰ ਤੋਂ ਆਪ, ਸ਼ਹਿਰਦਾ ਤੋਂ BJP, ਸੀਮਾਪੁਰ ਤੋਂ BJP ਅੱਗੇ ਚੱਲ ਰਹੀ ਹੈ। ਸੀਲਮਪੁਰ ਤੋਂ ਆਪ, ਗੋਂਡਾ ਤੋਂ BJP, ਬਾਬਰਪੁਰ ਤੋਂ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ। ਅਦਬ ਓਝਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਟਪਰਗੰਜ ਤੋਂ ਪਿੱਛੇ ਚੱਲ ਰਹੇ ਨੇ। ਸੋ ਮਨੀਸ਼ ਸਿਸੋਦੀਆ ਨਾਲ ਸੰਬੰਧਿਤ ਖਬਰ ਹੈ। ਮਨੀਸ਼ ਸਿਸੋਦੀਆ ਤੇਈ ਸੌ ਪੰਤਾਲੀ ਵੋਟਾਂ ਦੇ ਨਾਲ ਇਸ ਵੇਲੇ ਅੱਗੇ ਚੱਲ ਰਹੇ ਨੇ। ਇਸ ਵੇਲੇ ਦੀ ਕੁੱਲ ਮਿਲਾ ਕੇ ਸਥਿਤੀ ਦੀ ਗੱਲ ਕਰੀਏ ਤਾਂ ਉਨੱਤੀ ਸੀਟਾਂ ਤੋਂ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਇਕਤਾਲੀ ਸੀਟਾਂ ਤੋਂ BJP ਅੱਗੇ ਚੱਲ ਰਹੀ ਹੈ। ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਦੇ ਨਾਲ ਇਸ ਵਾਰ ਦੇ ਰੁਝਾਨਾਂ ਦੀ ਜੇਕਰ ਤੁਲਨਾ ਕਰੀਏ ਤਾਂ ਇਸ ਵੇਲੇ ਆਮ ਆਦਮੀ ਪਾਰਟੀ ਤੇਤੀ ਸੀਟਾਂ ਦੇ ਘਾਟੇ ਤੇ ਨਜ਼ਰ ਆ ਰਹੀ ਹੈ। ਜੇਕਰ ਇਸ ਰੁਝਾਨ ਨੂੰ ਅੰਤਿਮ ਜਿੱਤ, ਅੰਤਿਮ ਸੱਚ ਜਾਂ ਅੰਤਿਮ ਰਿਜ਼ਲਟ ਮੰਨ ਲਿਆ ਜਾਵੇ, ਇਸ ਵੇਲੇ ਆਮ ਆਦਮੀ ਪਾਰਟੀ ਉਨੱਤੀ ਸੀਟਾਂ ਤੇ ਲੀਡ ਕਰ ਰਹੀ ਹੈ। ਜੇਕਰ ਉਨੱਤੀ ਸੀਟਾਂ ਆਮ ਆਦਮੀ ਪਾਰਟੀ ਜਿੱਤ ਜਾਂਦੀ ਹੈ ਤਾਂ ਪਿਛਲੀ ਵਾਰ ਦੀ ਤੁਲਨਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਤੇਤੀ ਸੀਟਾਂ ਦਾ ਇਸ ਵਾਰ ਘਾਟਾ ਹੋਵੇਗਾ। BJP ਦੀ ਸਥਿਤੀ ਬੇਹੱਦ ਫਾਇਦੇ ਵਾਲੀ ਹੈ, ਇਕਤਾਲੀ ਸੀਟਾਂ ਤੇ BJP ਜਿੱਤ ਰਹੀ ਹੈ। ਜੇਕਰ ਇਸੇ ਨੂੰ ਹੀ ਫਾਈਨਲ ਰਿਜ਼ਲਟ ਮੰਨ ਲਿਆ ਜਾਵੇ ਤਾਂ BJP ਤੇਤੀ ਸੀਟਾਂ ਦੇ ਵਾਧੇ ਨਾਲ ਤੇਤੀ ਸੀਟਾਂ ਦੇ ਫਾਇਦੇ ਤੇ ਇਸ ਵੇਲੇ ਨਜ਼ਰ ਆ ਰਹੀ ਹੈ। ਜੰਗਪੁਰਾ ਤੋਂ BJP ਦੇ ਉਮੀਦਵਾਰ ਅੱਗੇ ਚੱਲ ਰਹੇ ਨੇ। ਕਸਤੂਰਬਾ ਨਗਰ ਤੋਂ ਵੀ BJP ਅੱਗੇ ਚੱਲ ਰਹੀ ਹੈ। ਮਹਿਰੌਲੀ ਤੋਂ ਆਮ ਆਦਮੀ ਪਾਰਟੀ, ਸ਼ਦਰਪੁਰ ਤੋਂ BJP, ਦੇਵਲੀ ਤੋਂ ਆਮ ਆਦਮੀ ਪਾਰਟੀ ਦੇ ਅੱਗੇ ਚੱਲ ਰਹੇ ਨੇ। ਰਮੇਸ਼ ਬਿਧੂੜੀ ਕਾਲਕਾ ਜੀ ਤੋਂ BJP ਉਮੀਦਵਾਰ ਰਮੇਸ਼ ਬਿਧੂੜੀ ਅੱਗੇ ਚੱਲ ਰਹੇ ਨੇ। ਕਾਂਗਰਸ ਦੇ ਉਮੀਦਵਾਰ ਕਾਲਕਾ ਜੀ ਤੋਂ ਉਹ ਪਿੱਛੇ ਚੱਲ ਰਹੇ ਨੇ। BJP ਇਸ ਵੇਲੇ ਲੀਡ ਕਰਦੀ ਹੋਈ ਦਿਖਾ ਰਹੀ ਹੈ। ਸਤੰਦਰ ਜੈਨ ਸ਼ਕੂਰ ਬਸਤੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ। ਸੌਰਵ ਭਾਰਦਵਾਜ ਗ੍ਰੇਟਰ ਕੈਲਾਸ਼ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਿੱਛੇ ਚੱਲ ਰਹੇ ਨੇ। ਸੋਮਨਾਥ ਭਾਰਤੀ ਮਾਲਵੀਆ ਨਗਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਿੱਛੇ ਚੱਲ ਰਹੇ ਨੇ।
ਵੱਡੀ ਗੱਲ ਇਹ ਹੈ, ਆਮ ਆਦਮੀ ਪਾਰਟੀ ਦੇ ਵੱਡੇ ਚਿਹਰੇ, ਵੱਡੇ ਉਮੀਦਵਾਰ, ਸਿਆਸੀ ਤੌਰ ਤੇ ਜਿਨ੍ਹਾਂ ਦਾ ਕੱਦ ਵੱਡਾ ਹੈ, ਉਹ ਵੀ ਆਗੂ ਦਿੱਲੀ ਦੇ ਵਿੱਚ ਇਸ ਵਾਰ ਵਿਧਾਨ ਸਭਾ ਦੀਆਂ ਇਹਨਾਂ ਚੋਣਾਂ ਦੇ ਵਿੱਚ ਪਛੜਦੇ ਹੋਏ ਨਜ਼ਰ ਆ ਰਹੇ ਨੇ। ਇਸ ਵੇਲੇ ਦੀ ਸਥਿਤੀ ਉਨੱਤੀ ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, BJP ਇਕਤਾਲੀ ਸੀਟਾਂ ਤੇ ਅੱਗੇ ਜਾਂਦੀ ਹੋਈ ਦਿਖਾਈ ਦੇ ਰਹੀ ਹੈ। ਬੇਹੱਦ ਦਿਲਚਸਪ ਸਥਿਤੀਆਂ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਦੀਆਂ, ਰੁਝਾਨਾਂ ਦੀਆਂ ਬਣੀਆਂ ਹੋਈਆਂ ਨੇ, ਕਿਉਂਕਿ ਇਸ ਵੇਲੇ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਪਿੱਛੇ ਦਿਖਾਈ ਦੇ ਰਹੀ ਹੈ, ਜਦਕਿ BJP ਸਰਕਾਰ ਬਣਾਉਣ ਦੀ ਸਥਿਤੀ ਦੇ ਵਿੱਚ ਨਜ਼ਰ ਆ ਰਹੀ ਹੈ। BJP ਇਸ ਵੇਲੇ ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ। ਜੇਕਰ ਮੌਜੂਦਾ ਸਥਿਤੀ ਨੂੰ ਹੀ ਨਤੀਜਾ ਮੰਨ ਲਿਆ ਜਾਵੇ ਤਾਂ BJP ਦੀ ਸਰਕਾਰ ਸਾਫ਼ ਤੌਰ ਤੇ ਇਸ ਵੇਲੇ ਬਣਦੀ ਹੋਈ ਨਜ਼ਰ ਆ ਰਹੀ ਹੈ। ਸੋ ਦਿੱਲੀ ਵਿਧਾਨ ਸਭਾ ਚੋਣ ਨਤੀਜਿਆਂ ਦੇ ਵਿੱਚ ਲਗਾਤਾਰ ਸਾਡੀ ਨਜ਼ਰ ਬਣੀ ਹੋਈ ਹੈ, ਲਗਾਤਾਰ ਰੁਝਾਨਾਂ ਤੇ ਸਾਡੀ ਨਜ਼ਰ ਬਣੀ ਹੋਈ ਹੈ। ਇਹਨਾਂ ਰੁਝਾਨਾਂ ਦੇ ਵਿੱਚ ਲਗਾਤਾਰ BJP ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ। ਇਕਤਾਲੀ ਸੀਟਾਂ ਤੇ ਇਸ ਵੇਲੇ BJP ਅੱਗੇ ਚੱਲ ਰਹੀ ਹੈ। ਆਦਰਸ਼ ਨਗਰ ਤੋਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਅੱਗੇ ਚੱਲ ਰਿਹਾ ਹੈ। ਇਸ ਵੇਲੇ ਦੇ ਰੁਝਾਨਾਂ ਦੀ ਗੱਲ ਕਰੀਏ ਤਾਂ ਇਸ ਵੇਲੇ ਤੀਹ ਸੀਟਾਂ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਲੀਡ ਕਰਦੇ ਹੋਏ ਦਿਖਾਈ ਦੇ ਰਹੇ ਨੇ। BJP ਚਾਲੀ ਸੀਟਾਂ ਦੇ ਅੱਗੇ ਹੈ। ਕਾਂਗਰਸ ਦੇ ਖਾਤੇ ਦੇ ਵਿੱਚ ਕੋਈ ਵੀ ਸੀਟ ਜਾਂਦੀ ਹੋਈ ਦਿਖਾਈ ਨਹੀਂ ਦੇ ਰਹੀ। ਸ਼ਾਲੀਮਾਰ ਬਾਗ ਤੋਂ BJP ਅੱਗੇ ਹੈ, ਜਦਕਿ ਪਟਪਟਗੰਜ ਤੋਂ ਅਨਿਲ ਕੁਮਾਰ ਜਿਹੜੇ ਨੇ ਕਾਂਗਰਸ ਦੇ, ਉਹ ਪਿੱਛੇ ਚੱਲ ਰਹੇ ਨੇ। ਆਮ ਆਦਮੀ ਪਾਰਟੀ ਵਜ਼ੀਰਪੁਰ ਮਾਡਲ ਟਾਊਨ ਸਦਰ ਬਾਜ਼ਾਰ ਤੋਂ ਅੱਗੇ ਚੱਲ ਰਹੀ ਹੈ। ਅਰਵਿੰਦ ਕੇਜਰੀਵਾਲ ਪਿੱਛੇ ਚੱਲ ਰਹੇ ਨੇ ਇਸ ਵੇਲੇ, ਪਰਮੇਸ਼ ਵਰਮਾ ਅੱਗੇ ਚੱਲ ਰਹੇ ਨੇ, ਹਾਲਾਂਕਿ ਦੋ ਸੌ ਦੇ ਕਰੀਬ ਵੋਟਾਂ ਦਾ ਫਰਕ ਹੈ ਇਸ ਵੇਲੇ। ਸੰਦੀਪ ਦੀਕਸ਼ਿਤ, ਕਾਂਗਰਸ ਵੱਲੋਂ ਸੰਦੀਪ ਦੀਕਸ਼ਿਤ ਨੂੰ ਜਿਹੜਾ ਇਹ ਸਮਝਿਆ ਜਾ ਰਿਹਾ ਸੀ ਕਿ ਕਾਂਗਰਸ ਦੇ ਮੁੱਖ ਮੰਤਰੀ ਦੇ ਉਮੀਦਵਾਰ ਨੇ, ਪਰ ਬੇਹੱਦ ਬਹੁਤ ਘੱਟ ਵੋਟਾਂ ਉਹਨਾਂ ਨੂੰ ਪਈਆਂ ਨੇ। ਹੁਣ ਤੱਕ ਦੋ ਹਜ਼ਾਰ ਦੇ ਕਰੀਬ ਵੋਟਾਂ ਸੰਦੀਪ ਦੀਕਸ਼ਿਤ ਨੂੰ ਪਈਆਂ ਨੇ। ਬਾਕੀ ਉਮੀਦਵਾਰ ਅਰਵਿੰਦ ਕੇਜਰੀਵਾਲ, ਪ੍ਰਵੇਸ਼ ਵਰਮਾ ਬਾਰਾਂ ਬਾਰਾਂ ਹਜ਼ਾਰ ਕਰੀਬ ਵੋਟਾਂ ਲੈ ਚੁੱਕੇ ਨੇ। ਕਾਂਗਰਸ ਦੇ ਉਮੀਦਵਾਰ ਸੰਦੀਪ ਦੀਕਸ਼ਿਤ ਦੋ ਹਜ਼ਾਰ ਵੋਟਾਂ ਦੇ ਨਾਲ ਬਹੁਤ ਜ਼ਿਆਦਾ ਪਿੱਛੇ ਚੱਲ ਰਹੇ ਨੇ, ਮੁਕਾਬਲੇ ਦੇ ਵਿੱਚ ਵੀ ਨਜ਼ਰ ਨਹੀਂ ਆ ਰਹੇ। ਮੁੱਖ ਮੁਕਾਬਲਾ ਨਵੀਂ ਦਿੱਲੀ ਤੋਂ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ BJP ਦੇ ਕੈਂਡੀਡੇਟ ਪ੍ਰਵੇਸ਼ ਵਰਮਾ ਦੇ ਵਿੱਚ ਬਣਿਆ ਹੋਇਆ ਹੈ। ਇਸ ਵੇਲੇ ਜਿਹੜੀ ਸਥਿਤੀ ਹੈ, ਪ੍ਰਵੇਸ਼ ਵਰਮਾ ਲਗਭਗ ਦੋ ਸੌ ਵੋਟਾਂ ਤੋਂ ਅੱਗੇ ਚੱਲ ਰਹੇ ਨੇ, ਅਰਵਿੰਦ ਕੇਜਰੀਵਾਲ ਤੋਂ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ ਪ੍ਰਵੇਸ਼ ਵਰਮਾ। ਨਵੀਂ ਦਿੱਲੀ ਤੋਂ ਇਹ ਸਥਿਤੀ ਲਗਾਤਾਰ ਬਣੀ ਹੋਈ ਹੈ, ਅਰਵਿੰਦ ਕੇਜਰੀਵਾਲ ਲਗਾਤਾਰ ਲੀਡ ਕਰ ਰਹੇ ਨੇ। ਲਗਾਤਾਰ ਅਰਵਿੰਦ ਕੇਜਰੀਵਾਲ ਕਦੀ ਲੀਡ ਕਰਦੇ ਹੋਏ ਨਜ਼ਰ ਆਉਂਦੇ ਨੇ, ਕਦੇ BJP ਦੇ ਉਮੀਦਵਾਰ ਜਿਹੜੇ ਨੇ ਪ੍ਰਵੇਸ਼ ਵਰਮਾ ਉਹ ਅੱਗੇ ਚਲੇ ਜਾਂਦੇ ਨੇ। ਬੜਾ ਇੰਟਰਸਟਿੰਗ, ਬੜਾ ਦਿਲਚਸਪ ਮੁਕਾਬਲਾ ਨਵੀਂ ਦਿੱਲੀ ਦਾ ਬਣਿਆ ਹੋਇਆ ਹੈ। ਅਰਵਿੰਦ ਕੇਜਰੀਵਾਲ ਤੇ ਪ੍ਰਵੇਸ਼ ਵਰਮਾ ਲਗਾਤਾਰ ਮੁਕਾਬਲੇ ਦੇ ਵਿੱਚ ਬਣੇ ਹੋਏ ਨੇ। ਸੌ ਸੀਟਾਂ ਅੱਗੇ, ਸੌ ਸੀਟ, ਦੋ ਸੌ ਸੀਟ ਪਿੱਛੇ, ਇਸ ਤਰ੍ਹਾਂ ਇਹ ਮੁਕਾਬਲਾ ਚੱਲ ਰਿਹਾ ਹੈ। ਸੰਦੀਪ ਦੀਕਸ਼ਿਤ ਮੁਕਾਬਲੇ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆ ਰਹੇ। ਮਹਿਜ ਦੋ ਹਜ਼ਾਰ ਵੋਟਾਂ ਲੈ ਕੇ ਸੰਦੀਪ ਦੀਕਸ਼ਿਤ ਤੀਸਰੇ ਨੰਬਰ ਤੇ ਨਵੀਂ ਦਿੱਲੀ ਤੋਂ ਨਜ਼ਰ ਆ ਰਹੇ ਨੇ।
ਇਸ ਵੇਲੇ ਦੀ ਸਭ ਤੋਂ ਜ਼ਿਆਦਾ ਹੌਟ ਸੀਟ ਤੇ ਸਭ ਤੋਂ ਜ਼ਿਆਦਾ ਦਿਲਚਸਪੀ ਨਾਲ ਭਰੀ ਹੋਈ ਸੀਟ, ਜਿਸ ਦੇ ਉੱਤੇ ਪੂਰੇ ਦਿੱਲੀ ਵਾਸੀਆਂ ਦੀ ਨਜ਼ਰ ਟਿਕੀ ਹੋਈ ਹੈ, ਪੂਰੇ ਭਾਰਤ ਵਾਸੀਆਂ ਦੀ ਨਜ਼ਰ ਟਿਕੀ ਹੋਈ ਹੈ, ਉਹ ਸੀਟ ਹੈ ਨਵੀਂ ਦਿੱਲੀ ਦੀ ਸੀਟ, ਜਿੱਥੇ ਮੁਕਾਬਲਾ ਬੇਹੱਦ ਦਿਲਚਸਪ ਹੈ। ਅਰਵਿੰਦ ਕੇਜਰੀਵਾਲ ਦੇ ਸਮਰਥਕ ਉਮੀਦ ਕਰ ਰਹੇ ਨੇ ਕਿ ਉਹ ਜਿੱਤਣਗੇ, ਉਧਰ BJP ਦੇ ਸਮਰਥਕ ਉਮੀਦ ਕਰ ਰਹੇ ਨੇ ਕਿ ਉਹਨਾਂ ਦੇ ਉਮੀਦਵਾਰ ਪ੍ਰਵੇਸ਼ ਵਰਮਾ ਇਸ ਸੀਟ ਤੋਂ ਜਿੱਤ ਹਾਸਲ ਕਰਨਗੇ। ਮੁਕਾਬਲਾ ਬੇਹੱਦ ਦਿਲਚਸਪ ਬਣਿਆ ਹੋਇਆ। ਨਵੀਂ ਦਿੱਲੀ ਤੋਂ ਮੁਕਾਬਲਾ ਬੇਹੱਦ ਦਿਲਚਸਪ ਹੈ। ਕਾਲਕਾ ਜੀ ਤੋਂ ਰਮੇਸ਼ ਬਿਧੂਰੀ BJP ਦੇ ਉਮੀਦਵਾਰ ਅੱਗੇ ਚੱਲ ਰਹੇ ਨੇ, ਲੀਡ ਕਰ ਰਹੇ ਨੇ। BJP ਆਰ ਕੇ ਪੁਰਮ ਤੋਂ ਅੱਗੇ ਚੱਲ ਰਹੀ ਹੈ। ਉਧਰ ਆਮ ਆਦਮੀ ਪਾਰਟੀ ਦੀ ਪਾਰਟੀ ਦੇਵਲੀ, ਅੰਬੇਦਕਰ ਨਗਰ ਤੇ ਸੰਗਮ ਵਿਹਾਰ ਤੋਂ BJP ਅੱਗੇ ਚੱਲ ਰਹੀ ਹੈ। ਆਰ ਕੇ ਪੁਰਮ ਤੋਂ BJP, ਮਹਿਰੌਲੀ ਤੋਂ ਆਪ, ਛਤਰਪੁਰ ਤੋਂ BJP ਅੱਗੇ ਚੱਲ ਰਹੀ ਹੈ ਇਸ ਵੇਲੇ। ਆਤਿਸ਼ੀ ਇਸ ਵੇਲੇ ਪਿੱਛੇ ਚੱਲ ਰਹੇ ਨੇ, ਪੰਦਰਾਂ ਹਜ਼ਾਰ ਚਾਰ ਸੌ ਪੱਚੀ ਵੋਟਾਂ ਉਹਨਾਂ ਕੋਲ ਨੇ, ਜਦਕਿ ਰਮੇਸ਼ ਬਿਧੂਰੀ ਸਤਾਰਾਂ ਹਜ਼ਾਰ ਸੱਠ ਵੋਟਾਂ ਲੈ ਕੇ ਅੱਗੇ ਚੱਲ ਰਹੇ। ਤੀਜੇ ਨੰਬਰ ਤੇ ਅਲਕਾ ਲਾਂਬਾ ਨੇ। ਅਲਕਾ ਲਾਂਬਾ ਵੀ ਉਸੇ ਵਿਧਾਨ ਸਭਾ ਸੀਟ ਤੋਂ ਉਮੀਦਵਾਰ ਨੇ ਜਿੱਥੋਂ ਜਿਹੜੇ ਦਿੱਲੀ ਦੇ ਇਸ ਵੇਲੇ ਮੁੱਖ ਮੰਤਰੀ ਅਲਕਾ ਆਤਿਸ਼ੀ ਉਮੀਦਵਾਰ ਨੇ, ਉਹਨਾਂ ਦੇ ਖਿਲਾਫ ਅਲਕਾ ਲਾਂਬਾ ਲੜ ਰਹੇ ਨੇ। ਅਲਕਾ ਲਾਂਬਾ ਨੇ ਜਿਹੜੇ ਤੀਸਰੇ ਨੰਬਰ ਤੇ ਚੱਲ ਰਹੇ ਨੇ, ਜਦਕਿ ਆਤਿਸ਼ੀ ਦੂਜੇ ਨੰਬਰ ਤੇ ਚੱਲ ਰਹੀ ਹੈ। BJP ਦੇ ਉਮੀਦਵਾਰ ਪਹਿਲੇ ਨੰਬਰ ਤੇ ਚੱਲ ਰਹੇ ਨੇ ਕਾਲਕਾ ਜੀ ਵਿਧਾਨ ਸਭਾ ਸੀਟ ਤੋਂ। ਮਟੀਆ ਮਹਿਲ ਤੋਂ ਆਮ ਆਦਮੀ ਪਾਰਟੀ ਅੱਗੇ ਹੈ, ਬੱਲੀ ਮਾਰਾ ਤੋਂ ਆਮ ਆਦਮੀ ਪਾਰਟੀ ਅੱਗੇ ਹੈ। ਜੰਗਪੁਰਾ ਤੇ ਸੀਟ ਤੇ ਬੜੀ ਇੰਟਰਸਟਿੰਗ ਫਾਈਟ ਹੋ ਰਹੀ ਹੈ। BJP ਦੇ ਉਮੀਦਵਾਰ ਸੌ ਦੋ ਸੌ ਵੋਟਾਂ ਤੇ ਅੱਗੇ ਚੱਲ ਰਹੇ ਸਨ, ਹੁਣ ਉਹ ਪਿੱਛੇ ਹੋ ਗਏ ਨੇ। ਕਾਲਕਾ ਜੀ ਤੋਂ ਅਲਕਾ ਲਾਂਬਾ ਸਭ ਤੋਂ ਪਿੱਛੇ ਚੱਲਦੇ ਹੋਏ ਦਿਖਾਈ ਦੇ ਰਹੇ ਨੇ, ਮਹਿਜ਼ ਪੰਦਰਾਂ ਸੌ ਵੋਟਾਂ ਉਹਨਾਂ ਨੂੰ ਪਈਆਂ ਨੇ, ਜਦਕਿ ਉਹਨਾਂ ਦੇ ਮੁਕਾਬਲੇ BJP ਉਮੀਦਵਾਰ ਸਤਾਰਾਂ ਹਜ਼ਾਰ ਵੋਟ ਹਾਸਲ ਕਰ ਚੁੱਕੇ ਨੇ। ਉਧਰ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੂੰ ਪੰਦਰਾਂ ਹਜ਼ਾਰ ਚਾਰ ਸੌ ਪੱਚੀ ਵੋਟਾਂ ਪਈਆਂ ਨੇ। ਮੁਕਾਬਲਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਤੇ BJP ਦੇ ਵਿਚਕਾਰ ਚੱਲ ਰਿਹਾ ਹੈ ਕਾਲਕਾ ਜੀ ਸੀਟ ਤੇ। ਕਾਂਗਰਸ ਦੀ ਗੱਲ ਕਰੀਏ, ਅਲਕਾ ਲਾਂਬਾ ਬਹੁਤ ਜ਼ਿਆਦਾ ਪਿੱਛੇ ਨੇ ਪੰਦਰਾਂ ਸੌ ਸੀਟਾਂ ਦੇ ਨਾਲ, ਪਰ ਅੰਤਿਮ ਦੌਰ ਤੱਕ ਮੁਕਾਬਲਾ ਜਾਰੀ ਹੈ। ਮੁਕਾਬਲੇ ਦੇ ਵਿੱਚ ਦੇਖਣਾ ਹੋਵੇਗਾ ਵਿਜੇਤਾ ਕੌਣ ਹੁੰਦਾ ਹੈ, ਜਿੱਤਦਾ ਕੌਣ ਹੈ, ਪਰ ਫਿਲਹਾਲ ਕਾਲਕਾ ਜੀ ਸੀਟ ਤੋਂ BJP ਅੱਗੇ ਚੱਲ ਰਹੀ ਹੈ ਸਤਾਰਾਂ ਹਜ਼ਾਰ ਵੋਟਾਂ ਦੇ ਨਾਲ। ਦਿੱਲੀ ਦੇ ਵਿੱਚ ਸੱਤਰ ਦੀਆਂ ਸੱਤਰ ਵਿਧਾਨ ਸਭਾ ਚੋਟਾਂ ਚੋਣਾਂ ਦੇ ਨਤੀਜਿਆਂ ਦੇ ਨਾਲ ਅਸੀਂ ਹਾਜ਼ਰ ਹਾਂ ਤੁਹਾਡੇ ਸਾਹਮਣੇ। ਇਸ ਵੇਲੇ ਮੁਕਾਬਲਾ ਬੇਹੱਦ ਦਿਲਚਸਪ। ਜੰਗਪੁਰਾ ਸੀਟ ਤੋਂ ਆਮ ਆਦਮੀ ਪਾਰਟੀ ਨੇ BJP ਨੂੰ ਪਛਾੜ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਮਨੀਸ਼ ਸਿਸੋਦੀਆ ਗਿਆਰਾਂ ਹਜ਼ਾਰ ਦੋ ਸੌ ਇਕਾਹਠ ਵੋਟਾਂ ਲੈ ਕੇ ਅੱਗੇ ਚੱਲ ਰਹੇ ਨੇ, ਜਦਕਿ ਤਰਵਿੰਦਰ ਸਿੰਘ ਮਰਵਾਹਾ ਪਚਾਸੀ ਸੌ ਪਝੱਤਰ, ਤਕਰੀਬਨ ਪਚਾਸੀ ਸੌ ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ।
ਫਰਹਾਦ ਸੂਰੀ ਕਾਂਗਰਸ ਦੇ ਉਮੀਦਵਾਰ ਨੇ ਬਿਆਲੀ ਸੌ ਦੋ ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਬੜੀ ਇੰਟਰਸਟਿੰਗ ਫਾਈਟ ਹੈ ਇੱਥੇ ਵੀ ਜੰਗਪੁਰਾ ਦੇ ਵਿੱਚ। ਤਮਾਮ ਸੀਟਾਂ ਜਿੱਥੇ ਮੁਕਾਬਲੇ ਬੜੇ ਇੰਟਰਸਟਿੰਗ ਨੇ। ਦੇਖਣ ਵਾਲੀ ਗੱਲ ਇਹ ਹੈ ਕਿ ਜਿਨ੍ਹਾਂ ਸੀਟਾਂ ਦੇ ਵਿੱਚ ਆਮ ਆਦਮੀ ਪਾਰਟੀ ਤੇ BJP ਦੇ ਵਿਚਕਾਰ ਤਕੜਾ ਮੁਕਾਬਲਾ ਚੱਲ ਰਿਹਾ, ਕੁਝ ਕੋ ਸੌ ਸੀਟਾਂ ਸੌ ਕੁ ਵੋਟਾਂ ਦੇ ਮੁਕਾਬਲੇ ਦੇ ਨਾਲ ਮੁਕਾਬਲਾ ਚੱਲ ਰਿਹਾ ਹੈ BJP ਤੇ ਆਮ ਆਦਮੀ ਪਾਰਟੀ ਵਿਚਕਾਰ, ਉੱਥੇ ਕਾਂਗਰਸ ਬੜੇ ਵੱਡੇ ਵੋਟਾਂ ਦੇ ਫਰਕ ਦੇ ਨਾਲ ਪਛੜੀ ਹੋਈ ਨਜ਼ਰ ਆ ਰਹੀ ਹੈ। ਕਾਂਗਰਸ ਕਿਤੇ ਵੀ ਤਕੜੀ ਟੱਕਰ ਦਿੰਦੀ ਹੋਈ ਨਜ਼ਰ ਨਹੀਂ ਆ ਰਹੀ ਇਹਨਾਂ ਵਿਧਾਨ ਸਭਾ ਚੋਣਾਂ ਦੇ ਵਿੱਚ। ਕਹਿਣ ਦਾ ਮਤਲਬ ਇਹ ਹੈ ਕਿ ਕਾਂਗਰਸ ਦੇ ਵੋਟ ਸ਼ੇਅਰ ਦੇ ਵਿੱਚ, ਕਾਂਗਰਸ ਦੇ ਵੋਟਰਾਂ ਦੇ ਵਿੱਚ ਇੱਕ ਵੱਡਾ ਘਾਟਾ ਦੇਖਣ ਨੂੰ ਮਿਲ ਰਿਹਾ ਹੈ। ਨਾ ਸਿਰਫ ਕਾਂਗਰਸ ਇੱਥੇ ਓਵਰਆਲ ਤਰੀਕੇ ਦੇ ਨਾਲ ਪਛੜਦੀ ਹੋਈ ਨਜ਼ਰ ਆ ਰਹੀ ਹੈ, ਬਲਕਿ ਵੋਟਾਂ ਦਾ ਵੀ ਇੱਕ ਵੱਡਾ ਫਰਕ ਹੈ ਜਿਹੜਾ ਕਾਂਗਰਸ ਦੇ ਵਿੱਚ ਦਿਖਾਈ ਦੇ ਰਿਹਾ। ਕਾਂਗਰਸ ਦੇ ਉਮੀਦਵਾਰ ਪੰਦਰਾਂ ਸੌ, ਦੋ ਹਜ਼ਾਰ, ਚਾਰ ਹਜ਼ਾਰ ਸੀਟਾਂ ਵੋਟਾਂ ਤੇ ਜਿਹੜੇ ਨੇ ਪਿੱਛੇ ਚੱਲ ਰਹੇ ਨੇ, ਜਦਕਿ ਬਾਕੀ ਉਮੀਦਵਾਰ ਨੇ ਸਤਾਰਾਂ ਹਜ਼ਾਰ, ਗਿਆਰਾਂ ਹਜ਼ਾਰ, ਸੋਲਾਂ ਹਜ਼ਾਰ ਇਸ ਤਰ੍ਹਾਂ ਅੱਗੇ ਚੱਲਣ ਵਾਲੇ ਉਮੀਦਵਾਰ ਤੇ ਕਾਂਗਰਸ ਦੇ ਉਮੀਦਵਾਰਾਂ ਦੇ ਵਿੱਚ ਵੋਟਾਂ ਦਾ ਇੱਕ ਬਹੁਤ ਵੱਡਾ ਫਰਕ ਹੈ, ਜੋ ਕਿ ਜਿਸ ਨੂੰ ਪੂਰਾ ਕਰ ਪਾਉਣਾ ਕਾਂਗਰਸ ਦੇ ਲਈ ਲਗਭਗ ਜਿਹੜਾ ਨਾਮੁਮਕਿਨ ਦੇ ਬਰਾਬਰ ਹੈ। ਕਿਸੇ ਵੇਲੇ ਕਾਂਗਰਸ ਦੇ ਉਮੀਦਵਾਰ ਧਰਮਪਾਲ ਚੰਦੇਲ ਜਿਹੜੇ ਲੀਡ ਕਰ ਰਹੇ ਸਨ, ਇੱਕ ਨੰਬਰ ਤੇ ਸਨ, ਜਿਨ੍ਹਾਂ ਦੇ ਜਿੱਤਣ ਦੀ ਸੰਭਾਵਨਾ ਸ਼ੁਰੂ ਦੇ ਵਿੱਚ ਬਣ ਰਹੀ ਸੀ, ਉਹ ਬੇਹੱਦ ਪਿੱਛੇ ਰਹਿ ਗਏ ਨੇ। ਬਹੁਤ ਜ਼ਿਆਦਾ ਉਹਨਾਂ ਨੂੰ ਪਛਾੜ ਦਿੱਤਾ ਗਿਆ। ਮਨਜਿੰਦਰ ਸਿਰਸਾ ਵੱਲੋਂ ਅਠੱਤੀ ਹਜ਼ਾਰ ਵੋਟਾਂ ਲੈ ਕੇ ਧਰਮਪਾਲ ਚੰਦੇਲ ਕੋਲ ਮਹਿਜ਼ ਸਤਾਰਾਂ ਹਜ਼ਾਰ ਵੋਟਾਂ ਨੇ। ਆਮ ਆਦਮੀ ਪਾਰਟੀ ਦੀ ਉਮੀਦਵਾਰ ਧਨਵੰਤੀ ਚੰਦੇਲ ਉਨੱਤੀ ਹਜ਼ਾਰ ਵੋਟਾਂ ਦੇ ਨਾਲ ਦੂਜੇ ਨੰਬਰ ਤੇ ਚੱਲ ਰਹੇ ਨੇ। ਰਜੌਰੀ ਗਾਰਡਨ ਤੋਂ ਮਨਜਿੰਦਰ ਸਿੰਘ ਸਿਰਸਾ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ, ਅਠੱਤੀ ਹਜ਼ਾਰ ਨੌ ਸੌ ਦੇ ਕਰੀਬ ਵੋਟਾਂ ਲੈ ਚੁੱਕੇ ਨੇ। ਜਿੱਤ ਲਗਭਗ ਤੈਅ ਮੰਨੀ ਜਾ ਰਹੀ ਹੈ, ਪਰ ਆਮ ਆਦਮੀ ਪਾਰਟੀ ਦੀ ਉਮੀਦਵਾਰ ਜ਼ਿਆਦਾ ਪਿੱਛੇ ਨਹੀਂ ਹੈ, ਉਨੱਤੀ ਹਜ਼ਾਰ ਵੋਟਾਂ ਉਹ ਵੀ ਲੈ ਚੁੱਕੇ ਨੇ। ਸੋ ਮੁਕਾਬਲਾ ਹਜੇ ਬਣਿਆ ਹੋਇਆ। ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਅੰਤਿਮ ਦੌਰ ਦੇ ਵਿੱਚ ਜਿੱਤ ਕਿਸ ਦੀ ਹੁੰਦੀ ਹੈ। ਪਰ ਲਗਾਤਾਰ ਜਿਹੜੇ ਨਤੀਜੇ ਇੱਥੇ ਦੇਖਣ ਨੂੰ ਮਿਲ ਰਹੇ ਨੇ, ਉਹਨਾਂ ਨਤੀਜਿਆਂ ਦੇ ਮੁਤਾਬਕ BJP ਹੈ ਜਿਹੜੀ ਲਗਾਤਾਰ ਲੀਡ ਦੇ ਵਿੱਚ ਬਣੀ ਹੋਈ ਹੈ ਔਰ BJP ਇੱਥੇ ਇਸ ਵੇਲੇ ਦੇ ਨਤੀਜਿਆਂ ਦੇ ਮੁਤਾਬਕ ਸਰਕਾਰ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ। ਇਸ ਵੇਲੇ ਦੇ ਨਤੀਜਿਆਂ ਦੀ ਗੱਲ ਕਰੀਏ ਤਾਂ ਇਕਤਾਲੀ ਸੀਟਾਂ ਦੇ ਉੱਪਰ BJP ਲੀਡ ਕਰਦੀ ਹੋਈ ਇਸ ਵੇਲੇ ਦਿਖਾਈ ਦੇ ਰਹੀ ਹੈ, ਜਦਕਿ ਆਮ ਆਦਮੀ ਪਾਰਟੀ ਅਠਾਈ ਸੀਟਾਂ। ਇਸ ਵੇਲੇ BJP ਬਿਆਲੀ ਸੀਟਾਂ ਦੇ ਉੱਤੇ ਲੀਡ ਕਰਦੀ ਹੋਈ ਦਿਖਾਈ ਦੇ ਰਹੀ ਹੈ। ਆਮ ਆਦਮੀ ਪਾਰਟੀ ਕੋਲ ਇਸ ਵੇਲੇ ਅਠਾਈ ਸੀਟਾਂ ਜਾਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਸ਼ਾਹਰਦਾ ਸੀਟ ਤੋਂ ਜਤਿੰਦਰ ਸਿੰਘ ਛੰਟੀ ਪਿੱਛੇ ਚੱਲ ਰਹੇ ਨੇ। ਸੰਜੇ ਗੋਇਲ BJP ਦੇ ਉਮੀਦਵਾਰ ਸ਼ਾਹਰਦਾ ਤੋਂ ਤੇਤੀ ਹਜ਼ਾਰ ਤਿੰਨ ਸੌ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਉਹੀ ਗੱਲ ਕਾਂਗਰਸ, ਜਗਤ ਸਿੰਘ ਅਠਾਰਾਂ ਹਜ਼ਾਰ ਵੋਟਾਂ ਦੇ ਨਾਲ ਬੇਹੱਦ ਪਿੱਛੇ ਚੱਲ ਰਹੇ ਨੇ। ਕਾਂਗਰਸ ਕਿਤੇ ਵੀ ਮੁਕਾਬਲੇ 'ਚ ਨਜ਼ਰ ਨਹੀਂ ਆ ਰਹੀ। ਅਠਾਰਾਂ ਸੌ, ਸੋਲਾਂ ਸੌ, ਪੰਦਰਾਂ ਸੌ, ਸਤਾਰਾਂ ਸੌ, ਈਵਨ ਕਾਂਗਰਸ ਦੇ ਜਿਹੜੇ ਵੱਡੇ ਆਗੂ ਨੇ ਕਾਲਕਾ ਜੀ ਤੋਂ ਨੇ ਵੱਡੇ ਆਗੂ, ਹੋਰ ਵੱਡੇ ਆਗੂ ਕਾਂਗਰਸ ਦੇ ਜਿੰਨੇ ਵੀ ਸੀਟਾਂ ਲੜ ਰਹੇ ਨੇ, ਉਹਨਾਂ ਦੀਆਂ VOTING ਵੋਟਾਂ ਨੇ ਜਿਹੜੀਆਂ ਬੇਹੱਦ ਘੱਟ ਨਜ਼ਰ ਆ ਰਹੀਆਂ ਨੇ। ਸੌ ਦੇ ਵਿੱਚ, ਦੋ ਹਜ਼ਾਰ ਵਿੱਚ, ਤਿੰਨ ਹਜ਼ਾਰ ਵਿੱਚ, ਚਾਰ ਹਜ਼ਾਰ ਵਿੱਚ ਵੱਧ ਤੋਂ ਵੱਧ ਇਸ ਤਰ੍ਹਾਂ ਵੋਟਾਂ ਨਜ਼ਰ ਆ ਰਹੀਆਂ ਨੇ। ਕਾਂਗਰਸ ਦਾ ਆਧਾਰ ਹੈ ਜਿਹੜਾ ਘਟਦਾ ਹੋਇਆ ਨਜ਼ਰ ਆ ਰਿਹਾ। ਇਹਨਾਂ ਨਤੀਜਿਆਂ ਦੇ ਵਿੱਚ ਕਾਂਗਰਸ ਨੂੰ ਫਿਲਹਾਲ ਕਿਤੇ ਵੀ ਲੀਡ ਨਹੀਂ ਮਿਲਦੀ ਹੋਈ ਨਜ਼ਰ ਆ ਰਹੀ। ਸੋ ਫਿਲਹਾਲ BJP ਇੱਥੇ ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ। ਸੈਂਟਰਲ ਪੂਰਬੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਜ਼ਿਆਦਾ ਸੀਟਾਂ ਨਜ਼ਰ ਆ ਰਹੀ ਹੈ ਜਿੱਤਦੀ ਹੋਈ। ਛੇ ਸੀਟਾਂ ਨੇ ਪੂਰਬੀ ਦਿੱਲੀ ਦੇ ਵਿੱਚ, ਜਿੱਥੇ ਆਮ ਆਦਮੀ ਪਾਰਟੀ ਛੇ ਦੇ ਵਿੱਚੋਂ ਚਾਰ ਸੀਟਾਂ ਇੱਥੇ ਜਿੱਤਦੀ ਹੋਈ ਨਜ਼ਰ ਆ ਰਹੀ ਹੈ। ਪੱਛਮੀ ਦਿੱਲੀ ਦੇ ਵਿੱਚ BJP ਲੀਡ ਕਰ ਰਹੀ ਹੈ ਛੇ ਸੀਟਾਂ ਦੇ ਉੱਤੇ, ਆਮ ਆਦਮੀ ਪਾਰਟੀ ਇੱਕ ਸੀਟ ਦੇ ਉੱਤੇ ਪੱਛਮੀ ਦਿੱਲੀ ਦੇ ਵਿੱਚ ਹੈ। ਪੱਛਮੀ ਦਿੱਲੀ ਦੇ ਵਿੱਚ BJP ਨੇ ਲੀਡ ਬਣਾਈ ਹੋਈ ਹੈ। ਸੈਂਟਰਲ ਦਿੱਲੀ ਦੇ ਵਿੱਚ ਸੱਤ ਦੀਆਂ ਸੱਤ ਸੀਟਾਂ ਆਮ ਆਦਮੀ ਪਾਰਟੀ ਲੀਡ ਤੇ ਹੈ, BJP ਜ਼ੀਰੋ ਹੈ। ਸੋ ਸੈਂਟਰਲ ਦਿੱਲੀ ਦੇ ਵਿੱਚ ਦਿੱਲੀ ਨੇ ਆਪਣੀ ਲੀਡ ਬਣਾਈ ਹੋਈ ਹੈ, ਆਮ ਆਦਮੀ ਪਾਰਟੀ ਨੇ ਸੈਂਟਰਲ ਦਿੱਲੀ 'ਚ ਲੀਡ ਬਣਾਈ ਹੋਈ ਹੈ, ਜਿੱਥੇ ਸੱਤ ਦੀਆਂ ਸੱਤ ਸੀਟਾਂ ਤੇ ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ। ਪੂਰਬੀ ਦਿੱਲੀ ਦੇ ਵਿੱਚ ਚਾਰ ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਦੋ ਸੀਟਾਂ ਤੇ BJP ਅੱਗੇ ਚੱਲ ਰਹੀ ਹੈ। ਸੋ ਇਲਾਕੇ ਦੇ ਆਧਾਰ ਤੇ ਸਾਫ਼ ਤੌਰ ਤੇ ਇਹ ਜਿਹੜੀ ਵੰਡ ਹੈ ਦੇਖਣ ਨੂੰ ਮਿਲ ਰਹੀ ਹੈ। ਦਿੱਲੀ ਦੇ ਕੁਝ ਇਲਾਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਆਪਣਾ ਜਿਹੜਾ ਗੜ੍ਹ ਹੈ ਉਸ ਨੂੰ ਬਰਕਰਾਰ ਰੱਖਦੀ ਹੋਈ ਨਜ਼ਰ ਆ ਰਹੀ ਹੈ। ਇਸ ਵੇਲੇ ਦੇ ਨਤੀਜਿਆਂ ਦੀ, ਇਸ ਵੇਲੇ ਦੇ ਰੁਝਾਨਾਂ ਦੀ ਗੱਲ ਕਰੀਏ ਤਾਂ ਨਤੀਜੇ ਹਾਲਾਂਕਿ ਸਪਸ਼ਟ ਨਹੀਂ ਨੇ, ਹਾਲਾਂਕਿ ਇਸ ਵੇਲੇ ਰੁਝਾਨ ਹੀ ਚੱਲ ਰਹੇ ਨੇ। ਇਸ ਵੇਲੇ ਦੇ ਰੁਝਾਨਾਂ ਦੀ ਗੱਲ ਕਰੀਏ ਤਾਂ BJP ਬਿਆਲੀ ਸੀਟਾਂ ਤੇ ਅੱਗੇ ਚੱਲ ਰਹੀ ਹੈ ਅਤੇ ਅਠਾਈ ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਚੱਲਦੀ ਹੋਈ ਨਜ਼ਰ ਆ ਰਹੀ ਹੈ। ਬਾਬਰਪੁਰ ਤੋਂ ਉਮੀਦਵਾਰ ਆਮ ਆਦਮੀ ਪਾਰਟੀ ਦੇ ਗੋਪਾਲ ਰਾਏ ਅੱਗੇ ਚੱਲ ਰਹੇ ਨੇ। ਹਰੀਸ਼ ਖੁਰਾਨਾ ਮੋਤੀ ਨਗਰ ਤੋਂ BJP ਦੇ ਉਮੀਦਵਾਰ ਅੱਗੇ ਚੱਲ ਰਹੇ ਨੇ। ਸੋ ਲਗਾਤਾਰ ਦਿਲਚਸਪ ਮੁਕਾਬਲੇ ਇੱਥੇ ਬਣੇ ਹੋਏ ਨੇ। ਲਗਾਤਾਰ ਇਹਨਾਂ ਮੁਕਾਬਲਿਆਂ ਦੇ ਵਿੱਚ BJP ਜਿਹੜੀ ਹੈ ਉਹ ਲੀਡ ਕਰਦੀ ਹੋਈ ਦਿਖਾਈ ਦੇ ਰਹੀ ਹੈ। ਆਮ ਆਦਮੀ ਪਾਰਟੀ ਵੀ ਹਾਲਾਂਕਿ ਇਸ ਪੂਰੇ ਮੁਕਾਬਲੇ ਦੇ ਵਿੱਚ ਬਣੀ ਹੋਈ ਹੈ, ਪਰ ਫਿਲਹਾਲ ਜਿਸ ਤਰ੍ਹਾਂ ਦੀਆਂ ਸਥਿਤੀਆਂ ਇਸ ਵੇਲੇ ਬਣੀਆਂ ਹੋਈਆਂ ਨੇ, ਇਹਨਾਂ ਸਥਿਤੀਆਂ ਦੇ ਮੁਤਾਬਕ ਆਮ ਆਦਮੀ ਪਾਰਟੀ ਜਿਹੜੀ ਹੈ ਸਰਕਾਰ ਬਣਾਉਣ ਦੀ ਸਥਿਤੀ ਵਿੱਚ ਨਜ਼ਰ ਨਹੀਂ ਆ ਰਹੀ, ਕਿਉਂਕਿ ਅਠਾਈ ਸੀਟਾਂ ਤੇ ਇਸ ਵੇਲੇ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਅਤੇ BJP ਹੈ ਜਿਹੜੀ ਹੈ ਉਹ ਬਿਆਲੀ ਸੀਟਾਂ ਤੇ ਇਸ ਵੇਲੇ ਅੱਗੇ ਨਜ਼ਰ ਆ ਰਹੀ ਹੈ। ਕੁੱਲ ਮਿਲਾ ਕੇ BJP ਇਸ ਵੇਲੇ ਸਰਕਾਰ ਬਣਾਉਂਦੀ ਹੋਈ, ਸਰਕਾਰ ਬਣਾਉਣ ਦੀ ਸਥਿਤੀ ਦੇ ਵਿੱਚ ਨਜ਼ਰ ਆ ਰਹੀ ਹੈ। ਸੋ ਬੇਹੱਦ ਦਿਲਚਸਪ ਸਥਿਤੀਆਂ। ਕੇਜਰੀਵਾਲ ਇਸ ਪੂਰੇ ਨਤੀਜਿਆਂ ਦੇ ਵਿੱਚ ਅੱਗੇ ਬਣੇ ਹੋਏ ਨੇ। ਨਵੀਂ ਦਿੱਲੀ ਦੀ ਸੀਟ ਬੇਹੱਦ ਇੰਟਰਸਟਿੰਗ ਹੈ। ਕੇਜਰੀਵਾਲ ਇਸ ਵੇਲੇ ਅੱਗੇ ਚੱਲ ਰਹੇ ਨੇ, ਹਾਲਾਂਕਿ ਮੁਕਾਬਲਾ ਜਿਹੜਾ ਹੈ ਉਹ ਬਹੁਤ ਦਿਲਚਸਪ ਹੈ। ਨਵੀਂ ਦਿੱਲੀ ਦੀ ਸੀਟ ਦੇ ਵਿੱਚ ਕਦੇ ਕੇਜਰੀਵਾਲ ਅੱਗੇ ਹੋ ਜਾਂਦੇ ਨੇ ਤੇ ਕਦੇ BJP ਦੇ ਉਮੀਦਵਾਰ ਪ੍ਰਵੇਸ਼ ਵਰਮਾ ਅੱਗੇ ਹੋ ਜਾਂਦੇ ਨੇ। ਸੌਰਭ ਭਾਰਦਵਾਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਿੱਛੇ ਚੱਲ ਰਹੇ ਨੇ। ਸੋਮਨਾਥ ਭਾਰਤੀ ਆਮ ਆਦਮੀ ਪਾਰਟੀ ਦੇ ਮਾਲਵੀਆ ਨਗਰ ਤੋਂ ਉਮੀਦਵਾਰ ਪਿੱਛੇ ਚੱਲ ਰਹੇ ਨੇ। ਤਰਵਿੰਦਰ ਸਿੰਘ ਮਰਵਾਹਾ BJP ਦੇ ਉਮੀਦਵਾਰ ਜੰਗਪੁਰਾ ਤੋਂ ਅੱਗੇ ਚੱਲ ਰਹੇ ਨੇ। ਉਧਰ ਇਹਨਾਂ ਨਤੀਜਿਆਂ ਤੋਂ ਬਾਅਦ ਹੁਣ ਸਿਆਸੀ ਬਿਆਨਬਾਜ਼ੀ ਵੀ ਸ਼ੁਰੂ ਹੋ ਚੁੱਕੀ ਹੈ। BJP ਦੇ ਦਫ਼ਤਰ ਅੱਗੇ ਨੱਚਣ ਗਾਉਣ ਦੇ ਜਿਹੜੇ ਦ੍ਰਿਸ਼ ਨੇ ਉਹ ਸਾਹਮਣੇ ਆ ਰਹੇ ਨੇ। ਢੋਲ ਦੇ ਡਗੇ ਤੇ BJP ਦੇ ਜਿਹੜੇ ਕਾਰਕੁਨ ਨੇ, BJP ਦੇ ਜਿਹੜੇ ਸਮਰਥਕ ਨੇ, ਉਹਨਾਂ ਨੇ ਭੰਗੜਾ ਪਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਇਸ ਵੇਲੇ ਸਵਾ ਗਿਆਰਾਂ ਦੇ ਲਗਭਗ ਸਮਾਂ ਹੋ ਚੁੱਕਾ ਹੈ ਤੇ ਹੁਣ ਤੱਕ ਲਗਾਤਾਰ BJP ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ ਸਵੇਰ ਤੋਂ ਲੈ ਕੇ ਹੁਣ ਤੱਕ। ਹਾਲਾਂਕਿ ਇੱਕ ਵੇਲਾ ਅਜਿਹਾ ਆਇਆ ਸੀ ਜਦੋਂ ਬੱਤੀ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਲੀਡ ਕਰ ਗਈ ਸੀ ਤੇ ਅਠੱਤੀ ਸੀਟਾਂ ਤੇ BJP ਲੀਡ ਕਰ ਰਹੀ ਸੀ। ਫਰਕ ਸਿਰਫ ਛੇ ਸੀਟਾਂ ਦਾ ਰਹਿ ਗਿਆ ਸੀ। ਉਦੋਂ ਇਸ ਤਰ੍ਹਾਂ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਇੱਕ ਵਾਰੀ ਜਿਹੜਾ ਹੈ ਜ਼ੋਰ ਮਾਰੇਗੀ ਅਤੇ BJP ਦੇ ਬਰਾਬਰ ਆ ਜਾਵੇਗੀ, ਪਰ ਅਜਿਹਾ ਨਹੀਂ ਹੋਇਆ। ਸਮਾਂ ਜਿਸ ਤਰ੍ਹਾਂ ਬੀਤਦਾ ਜਾ ਰਿਹਾ, ਉਸ ਤਰ੍ਹਾਂ ਜਿਹੜੇ ਰੁਝਾਨ ਨੇ ਉਸ ਦੀ ਸਥਿਤੀ ਪੱਕੀ ਹੁੰਦੀ ਜਾ ਰਹੀ ਹੈ ਕਿ BJP ਇਸ ਵਾਰ ਸਰਕਾਰ ਬਣਾਵੇਗੀ। ਦਿੱਲੀ ਦੇ ਵਿੱਚ BJP ਬਿਆਲੀ ਸੀਟਾਂ ਦੇ ਵਿੱਚ ਇਸ ਵੇਲੇ ਅੱਗੇ ਚੱਲ ਰਹੀ ਹੈ, ਅਠਾਈ ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਚੱਲਦੀ ਹੋਈ ਨਜ਼ਰ ਆ ਰਹੀ ਹੈ। ਉਧਰ BJP ਦੇ ਦਫ਼ਤਰ ਦੇ ਵਿੱਚ ਹਲਚਲ ਜਿਹੜੀ ਹੈ ਮਚਣੀ ਸ਼ੁਰੂ ਹੋ ਗਈ ਹੈ। BJP ਦੇ ਦਫ਼ਤਰ ਅੱਗੇ ਸਮਰਥਕ ਜਿਹੜੇ ਨੇ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਲਗਾਤਾਰ ਕੇਜਰੀਵਾਲ ਵੀ ਹੁਣ ਪਿੱਛੇ ਚਲੇ ਗਏ ਨੇ। ਕੇਜਰੀਵਾਲ ਚਾਰ ਸੌ ਸੀਟਾਂ ਤੇ ਇਸ ਵੇਲੇ ਪਿੱਛੇ ਚੱਲ ਰਹੇ ਨੇ, BJP ਦੇ ਉਮੀਦਵਾਰ ਪ੍ਰਵੇਸ਼ ਵਰਮਾ ਅੱਗੇ ਚੱਲ ਰਹੇ ਨੇ। ਹੁਣ ਲਗਾਤਾਰ ਜਿਹੜੇ ਕੇਜਰੀਵਾਲ ਹੈ ਉਹ ਦੋ ਸੌ ਤੋਂ ਵੱਧ ਸੀਟਾਂ ਦੇ ਨਾਲ, ਦੋ ਸੌ ਤੋਂ ਵੱਧ ਮਾਫ ਕਰਨਾ ਵੋਟਾਂ ਦੇ ਨਾਲ ਇਸ ਵੇਲੇ ਪਿੱਛੇ ਚੱਲ ਰਹੇ ਨੇ। ਛੇਵੇਂ ਰੋਡ ਰਾਊਂਡ ਦੀ ਕਾਊਂਟਿੰਗ ਚੱਲ ਰਹੀ ਹੈ ਅਰਵਿੰਦ ਕੇਜਰੀਵਾਲ ਦੀ ਵਿਧਾਨ ਸਭਾ ਖੇਤਰ ਦੇ ਵਿੱਚ। ਇਸ ਵੇਲੇ ਦੋ ਸੌ ਪੱਚੀ ਸੀਟਾਂ ਦੇ ਨਾਲ ਕੇਜਰੀਵਾਲ ਪਿੱਛੇ ਚੱਲ ਰਹੇ ਨੇ। ਦਿੱਲੀ ਦੇ ਵਿੱਚ ਤਸਵੀਰਾਂ ਸਾਹਮਣੇ ਆ ਰਹੀਆਂ ਨੇ BJP ਦਫ਼ਤਰ ਤੋਂ। BJP ਦਫ਼ਤਰ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਦਰਸ਼ ਜਿੱਥੇ ਜਿਹੜੇ ਸਮਰਥਕ ਨੇ ਉਹ ਇਕੱਠਾ ਹੋਣੇ ਸ਼ੁਰੂ ਹੋ ਗਏ ਨੇ। ਸੋ BJP ਦਫ਼ਤਰ ਦੇ ਅੱਗੇ ਸਮਰਥਕ ਇਕੱਠੇ ਸ਼ੁਰੂ ਹੋ ਗਏ ਨੇ ਇਕੱਠਾ ਹੋਣਾ। ਸਮਰਥਕਾਂ ਵੱਲੋਂ ਢੋਲ ਵਜਾਏ ਜਾ ਰਹੇ ਨੇ, ਢੋਲ ਦੇ ਡਗੇ ਤੇ ਭੰਗੜਾ ਪਾਏ ਜਾ ਰਹੇ ਨੇ।
ਸੋ ਲਗਾਤਾਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। BJP ਦੇ ਵਿੱਚ ਜਸ਼ਨ ਸ਼ੁਰੂ ਹੋ ਚੁੱਕਾ ਹੈ, ਕਿਉਂਕਿ ਲਗਾਤਾਰ ਬਿਆਲੀ ਸੀਟਾਂ ਤੇ BJP ਅੱਗੇ ਚੱਲ ਰਹੀ ਹੈ। ਲਗਾਤਾਰ ਆਮ ਆਦਮੀ ਪਾਰਟੀ ਹੈ ਜਿਹੜੀ ਮੁਕਾਬਲੇ 'ਚ ਹਾਲੇ ਵੀ ਬਣੀ ਹੋਈ ਹੈ। ਹਾਲੇ ਵੀ ਇਹ ਕਹਿਣਾ ਮੁਨਾਸਿਬ ਨਹੀਂ ਹੋਵੇਗਾ ਕਿ ਆਮ ਆਦਮੀ ਪਾਰਟੀ ਹਾਰ ਗਈ ਹੈ, ਪਲਟ ਕਿਸੇ ਵੀ ਵੇਲੇ ਪਲਟੀ ਵੱਜ ਸਕਦੀ ਹੈ, ਪਰ ਹੁਣ ਇਸ ਦੀਆਂ ਸੰਭਾਵਨਾਵਾਂ ਬਹੁਤ ਘੱਟ ਨਜ਼ਰ ਆ ਰਹੀਆਂ ਨੇ, ਕਿਉਂਕਿ ਸਵਾ ਗਿਆਰਾਂ ਤੋਂ ਉੱਪਰ ਸਮਾਂ ਹੋ ਚੁੱਕਾ ਹੈ ਤੇ BJP ਨੇ ਆਪਣੀ ਬੜ੍ਹਤ ਆ ਜਿਹੜੀ ਬਰਕਰਾਰ ਰੱਖੀ ਹੋਈ ਹੈ। ਪਰ ਅਸੰਭਵ ਕੁਝ ਨਹੀਂ ਹੈ ਸਿਆਸਤ ਦੇ ਵਿੱਚ। ਜਦੋਂ ਈਵੀਐਮ ਦੀਆਂ ਅਗਲੀਆਂ ਮਸ਼ੀਨਾਂ ਖੁੱਲਣਗੀਆਂ, ਅਗਲੇ ਰਾਊਂਡ ਖੁੱਲਣ ਖੁੱਲਣਗੇ, ਕਿਉਂਕਿ ਬਹੁਤ ਘੱਟ ਸੀਟਾਂ ਅਜਿਹੀਆਂ ਨੇ ਜਿੱਥੇ ਲੰਬਾ ਪਾੜਾ, ਜਿੱਥੇ ਵੱਡਾ ਪਾੜਾ। ਹਾਲਾਂਕਿ ਬਹੁਤ ਅਜਿਹੀਆਂ ਸੀਟਾਂ ਵੀ ਨੇ ਜਿੱਥੇ ਪੰਜ ਪੰਜ ਛੇ ਛੇ ਹਜ਼ਾਰ ਸੀਟਾਂ ਤੋਂ, ਵੋਟਾਂ ਤੋਂ ਅੱਗੇ ਚੱਲ ਰਹੀ ਹੈ BJP, ਪਰ ਬਹੁਤ ਸਾਰੀਆਂ ਸੀਟਾਂ ਅਜਿਹੀਆਂ ਨੇ ਜਿਸ ਦੇ ਵਿੱਚ ਜਿਹੜਾ ਲੀਡ ਹੈ BJP ਦੀ, ਉਹ ਕੁਝ ਕੁ ਸੌ ਦੀ ਲੀਡ ਹੈ। ਸੋ ਨਵੀਆਂ ਪੇਟੀਆਂ ਖੁੱਲਣ ਤੇ, ਨਵੀਆਂ ਈਵੀਐਮ ਮਸ਼ੀਨਾਂ ਖੁੱਲਣ ਤੇ ਇਸ ਲੀਡ ਨੂੰ ਆਮ ਆਦਮੀ ਪਾਰਟੀ ਖਤਮ ਕਰ ਸਕਦੀ ਹੈ। ਅਜਿਹੀ ਉਮੀਦ ਅਜੇ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟਸ ਨੇ, ਜਿਹੜੇ ਉਮੀਦਵਾਰ ਨੇ, ਉਹਨਾਂ ਨੂੰ ਹੈਗੀ ਹੈ। ਪਰ BJP ਨੂੰ ਉਮੀਦ ਜਿਹੜੀ ਹੈ ਸਰਕਾਰ ਬਣਾਉਣ ਦੀ ਬਣ ਗਈ ਹੈ। ਪ੍ਰੈਸ ਕਾਨਫਰੰਸਾਂ BJP ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। BJP ਦੇ ਦਫ਼ਤਰ ਅੱਗੇ ਖੁਸ਼ੀ ਦਾ ਮਾਹੌਲ ਹੈ, ਸਮਰਥਕ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ, ਢੋਲ ਵੱਜਣੇ ਸ਼ੁਰੂ ਹੋ ਗਏ ਨੇ, ਭੰਗੜੇ ਪੈਣੇ ਸ਼ੁਰੂ ਹੋ ਗਏ ਨੇ। ਥੋੜੀ ਦੇਰ ਦੇ ਵਿੱਚ ਜਿੱਤ ਦਾ ਸਿਲਸਿਲਾ ਵੀ ਸ਼ੁਰੂ ਹੋਵੇਗਾ, ਥੋੜੀ ਦੇਰ ਦੇ ਵਿੱਚ ਜਿੱਤ ਦੇ ਅੰਕੜੇ ਵੀ ਆਉਣੇ ਸ਼ੁਰੂ ਹੋ ਜਾਣਗੇ ਕਿ ਇਸ ਵਿਧਾਨ ਸਭਾ ਹਲਕੇ ਤੋਂ ਆ ਉਮੀਦਵਾਰ ਜਿੱਤ ਚੁੱਕਾ ਹੈ। ਸਥਿਤੀਆਂ ਸਪਸ਼ਟ ਹੋਣਗੀਆਂ ਤੇ ਢੋਲ ਦੀ ਡਗੇ ਤੇ ਜਿਹੜੇ ਜ਼ੋਰ ਦੇ ਨਾਲ ਜਿਹੜੇ ਡਗੇ ਵੱਜਣੇ ਆ, ਉਹ ਹੋਰ ਵੀ ਜ਼ੋਰ ਦੇ ਨਾਲ ਢੋਲਾਂ ਤੇ ਡਗੇ ਵੱਜਣੇ ਸ਼ੁਰੂ ਹੋ ਜਾਣਗੇ ਤੇ ਲੱਡੂ ਵੰਡਣ ਦਾ ਸਿਲਸਿਲਾ ਵੀ ਫਿਰ ਸ਼ੁਰੂ ਹੋਵੇਗਾ, ਫਿਰ ਜਸ਼ਨਾਂ ਦਾ ਸਿਲਸਿਲਾ ਸ਼ੁਰੂ ਹੋਵੇਗਾ ਤੇ ਸਰਕਾਰ ਬਣਾਉਣ ਦਾ ਸਿਲਸਿਲਾ ਸ਼ੁਰੂ ਹੋਵੇਗਾ। ਕਾਲਕਾ ਜੀ ਤੋਂ BJP ਦੇ ਉਮੀਦਵਾਰ ਰਮੇਸ਼ ਬਦੂੜੀ ਅੱਗੇ ਚੱਲ ਰਹੇ ਨੇ, ਸੰਦੀਪ ਦੀਕਸ਼ਿਤ ਪਛੜ ਗਏ ਨੇ, ਵੱਡੇ ਉਮੀਦਵਾਰ ਸਨ ਸੰਦੀਪ ਦੀਕਸ਼ਿਤ, ਕਾਂਗਰਸ ਦੇ ਪਿੱਛੇ ਚੱਲ ਰਹੇ ਨੇ। ਸਤਿੰਦਰ ਜੈਨ ਕਸਤੂਰਬਾ ਸ਼ਕੂਰ ਬਸਤੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਿੱਛੇ ਚੱਲ ਰਹੇ ਨੇ। ਸੌਰਵ ਭਾਰਦਵਾਜ ਗ੍ਰੇਟਰ ਕੈਲਾਸ਼ ਚੋਂ ਆਪ ਦੇ ਉਮੀਦਵਾਰ ਪਿੱਛੇ ਚੱਲ ਰਹੇ ਨੇ। ਸੋ ਵੱਡੇ ਉਮੀਦਵਾਰਾਂ ਦੇ ਨਾਲ ਇਸ ਵਾਰੀ ਵਫਾ ਜਿਹੜੀ ਹੈ ਲੋਕਾਂ ਨੇ, ਵੱਡੇ ਉਮੀਦਵਾਰਾਂ ਨੂੰ ਵੋਟਾਂ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਪਈਆਂ, ਪਛੜਦੇ ਹੋਏ ਨਜ਼ਰ ਆ ਰਹੇ ਨੇ ਹੁਣ। ਸੋ ਲਗਾਤਾਰ ਜਿਹੜੀਆਂ ਸਥਿਤੀਆਂ ਬਣੀਆਂ ਹੋਈਆਂ ਨੇ ਇਸ ਸਮੇਂ ਚੋਣਾਂ ਦੀ ਗਿਣਤੀ ਨੂੰ ਲੈ ਕੇ, ਤੁਹਾਨੂੰ ਉਸ ਦੇ ਰੂਬਰੂ ਕਰ ਰਹੇ ਹਾਂ। ਸੋ ਦਿੱਲੀ BJP ਦੇ ਵਿੱਚ BJP ਦੇ ਦਫ਼ਤਰ ਅੱਗੇ ਭੰਗੜੇ ਪੈਣੇ ਸ਼ੁਰੂ ਹੋ ਗਏ ਨੇ, ਬੈਂਡ ਵਾਜੇ ਵੱਜਣੇ ਸ਼ੁਰੂ ਹੋ ਗਏ ਨੇ। ਲੋਕ BJP ਦੇ ਕਾਸਟਿਊਮ ਪਾ ਕੇ, ਨਰਿੰਦਰ ਮੋਦੀ ਦੇ ਨਾਮ ਵਾਲੀ ਉਹਨਾਂ ਦੇ ਸਟਿੱਕਰਾਂ ਵਾਲੀਆਂ ਟੀ-ਸ਼ਰਟਾਂ ਪਾ ਕੇ ਨੱਚ ਰਹੇ ਨੇ, ਕਮਲ ਦੇ ਫੁੱਲ ਲੋਕਾਂ ਨੇ ਹੱਥ 'ਚ ਫੜੇ ਹੋਏ ਨੇ। ਸੋ BJP ਦੇ ਦਫ਼ਤਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਲਗਾਤਾਰ ਭੰਗੜੇ ਪੈਣੇ ਸ਼ੁਰੂ ਹੋ ਗਏ ਨੇ। ਸੋ ਜਸ਼ਨ ਦੀਆਂ ਤਸਵੀਰਾਂ ਸ਼ੁਰੂ ਹੋਈਆਂ ਨੇ BJP ਦੇ ਦਫ਼ਤਰ ਦੇ ਬਾਹਰ, ਲਗਾਤਾਰ ਸਮਰਥਕਾਂ ਦੀ ਭੀੜ ਹੈ ਜਿਹੜੀ ਉਹ ਜੁਟਣੀ ਸ਼ੁਰੂ ਹੋ ਗਈ ਹੈ। ਸੋ ਇਹ ਸਥਿਤੀਆਂ ਬਣੀਆਂ ਹੋਈਆਂ ਨੇ ਲਗਾਤਾਰ ਵਿਧਾਨ ਸਭਾ ਚੋਣਾਂ ਨੂੰ ਲੈ ਕੇ, ਚੋਣਾਂ ਦੇ ਨਤੀਜਿਆਂ ਦੀ ਗਿਣਤੀ ਨੂੰ ਲੈ ਕੇ ਅਸੀਂ ਤੁਹਾਡੇ ਨਾਲ ਬਣੇ ਹੋਏ ਹਾਂ। ਦਿੱਲੀ ਦੇ ਵਿੱਚ ਕਿਸ ਦੀ ਸਰਕਾਰ ਬਣੇਗੀ, ਇਹ ਵੱਡਾ ਸਵਾਲ ਹੈ। ਆਮ ਆਦਮੀ ਪਾਰਟੀ ਲਗਾਤਾਰ ਮੁਕਾਬਲੇ ਦੇ ਵਿੱਚ ਬਣੀ ਹੋਈ ਹੈ। ਹਾਲਾਂਕਿ ਜਿਵੇਂ ਜਿਵੇਂ ਵਕਤ ਬੀਤ ਰਿਹਾ, ਉਵੇਂ ਉਵੇਂ BJP ਦੀ ਜਿੱਤ ਪੱਕੀ ਨਜ਼ਰ ਆ ਰਹੀ ਹੈ। BJP ਦੇ ਉਮੀਦਵਾਰ ਹੈ ਜਿਹੜੇ ਲਗਾਤਾਰ ਉਹ ਜਿੱਤਦੇ ਹੋਏ ਜਿੱਤਦੇ ਵੱਲ ਵਧਦੇ ਹੋਏ ਨਜ਼ਰ ਆ ਰਹੇ ਨੇ। ਬਿਆਲੀ ਸੀਟਾਂ ਤੇ ਇਸ ਵੇਲੇ BJP ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਅਠਾਈ ਸੀਟਾਂ ਤੇ ਅੱਗੇ ਚੱਲਦੀ ਹੋਈ ਨਜ਼ਰ ਆ ਰਹੀ ਹੈ। ਸੋ ਭੰਗੜੇ ਪੈ ਰਹੇ ਨੇ, ਉਧਰ ਆਮ ਆਦਮੀ ਪਾਰਟੀ ਦੇ ਸਮਰਥਕ ਵੀ ਭੰਗੜਾ ਪਾ ਰਹੇ ਨੇ ਇਸੇ ਉਮੀਦ ਦੇ ਵਿੱਚ ਕਿ ਸ਼ਾਇਦ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਵੇ। BJP ਵੱਲੋਂ ਪਹਿਲਾਂ ਦਫ਼ਤਰ ਦੇ ਅੱਗੇ ਭੰਗੜੇ ਪੈਣੇ ਸ਼ੁਰੂ ਹੋਏ ਤੇ ਹੁਣ ਆਮ ਆਦਮੀ ਪਾਰਟੀ ਦੇ ਲੋਕਾਂ ਦੀਆਂ ਤਸਵੀਰਾਂ, ਆਮ ਆਦਮੀ ਪਾਰਟੀ ਦੇ ਸਮਰਥਕਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਆਮ ਆਦਮੀ ਪਾਰਟੀ ਦੇ ਸਮਰਥਕਾਂ ਨੇ ਵੀ ਭੰਗੜਾ ਪਾਉਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਸਥਿਤੀਆਂ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਾਂਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ, ਕਿਉਂਕਿ ਲਗਾਤਾਰ ਆਮ ਆਦਮੀ ਪਾਰਟੀ ਹੈ ਜਿਹੜੀ ਪਿੱਛੇ ਚੱਲ ਰਹੀ ਹੈ। ਪਰ ਜਿੱਥੇ ਜਿੱਥੇ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਜਿੱਤ ਵੱਲ ਵਧਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਆਮ ਆਦਮੀ ਪਾਰਟੀ ਵੱਲੋਂ ਵੀ ਜਸ਼ਨ ਮਨਾਏ ਜਾ ਰਹੇ ਨੇ। ਹਾਲਾਂਕਿ ਦਿੱਲੀ ਦੇ ਵਿੱਚ ਇਸ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣੀ ਮੁਸ਼ਕਿਲ ਨਜ਼ਰ ਆ ਰਹੀ ਹੈ, ਪਰ ਜਿੱਤ ਦਾ ਜਸ਼ਨ ਤਾਂ ਜ਼ਰੂਰ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟਸ ਨੇ, ਉਹਨਾਂ ਦੇ ਸਮਰਥਕ ਜਿੱਤ ਦੀ ਖੁਸ਼ੀ ਦੇ ਵਿੱਚ ਜਸ਼ਨ ਮਨਾ ਰਹੇ ਨੇ, ਕਿਉਂਕਿ ਕਈ ਜਗ੍ਹਾ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਵੱਡੀ ਲੀਡ ਦੇ ਨਾਲ ਜਿੱਤਦੇ ਹੋਏ ਨਜ਼ਰ ਆ ਰਹੇ ਨੇ। ਸੋ ਲਗਾਤਾਰ ਦਿਲਚਸਪ ਮੁਕਾਬਲੇ ਬਣੇ ਹੋਏ ਨੇ। ਲਗਾਤਾਰ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਤੋਂ ਅਸੀਂ ਤੁਹਾਨੂੰ ਜਾਣੂ ਕਰਵਾ ਰਹੇ ਹਾਂ। ਤੁਹਾਨੂੰ ਦੱਸ ਦਈਏ, ਇਸ ਵੇਲੇ ਜਿਹੜੀ ਸਥਿਤੀ ਬਣੀ ਹੋਈ ਹੈ, BJP ਲਗਾਤਾਰ ਬਿਆਲੀ ਸੀਟਾਂ ਤੇ ਅੱਗੇ ਚੱਲ ਰਹੀ ਹੈ, ਆਮ ਆਦਮੀ ਪਾਰਟੀ ਕਦੇ ਅਠਾਈ ਕਦੇ ਉਨੱਤੀ ਸੀਟਾਂ ਤੇ ਅੱਗੇ ਚੱਲ ਰਹੀ ਹੈ। ਲਗਾਤਾਰ ਸਥਿਤੀਆਂ ਜਿਹੜੀਆਂ ਨੇ ਉਹ ਇੱਕੋ ਤਰ੍ਹਾਂ ਦੀਆਂ ਬਰਕਰਾਰ ਨੇ। ਸਵੇਰ ਤੋਂ ਜਦੋਂ ਤੋਂ ਅਸੀਂ ਤੁਹਾਨੂੰ ਇਹ ਜਾਣਕਾਰੀ ਦੇਣੀ ਸ਼ੁਰੂ ਕੀਤੀ ਹੈ, ਉਦੋਂ ਤੋਂ ਆਮ ਆਦਮੀ ਪਾਰਟੀ ਲਗਾਤਾਰ ਜਿਹੜੀ ਹੈ ਪਿੱਛੇ ਚੱਲਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਇੱਕ ਸਮੇਂ ਅਜਿਹਾ ਆਇਆ ਸੀ ਜਦੋਂ ਲੱਗ ਰਿਹਾ ਸੀ ਕਿ ਆਮ ਆਦਮੀ ਪਾਰਟੀ ਲੀਡ ਕਰੇਗੀ, ਪਰ BJP ਨੇ ਲਗਾਤਾਰ ਉਸ ਤਰ੍ਹਾਂ ਦੀਆਂ ਸਥਿਤੀਆਂ ਬਣਾ ਕੇ ਰੱਖੀਆਂ ਨੇ। BJP ਦੀ ਸਰਕਾਰ ਸਪਸ਼ਟ ਤੌਰ ਤੇ ਬਣਦੀ ਹੋਈ ਨਜ਼ਰ ਆ ਰਹੀ ਹੈ।
ਸੋ ਲਗਾਤਾਰ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ ਅਸੀਂ ਤੁਹਾਡੇ ਨਾਲ ਬਣੇ ਹੋਏ ਹਾਂ, ਲਗਾਤਾਰ ਤੁਹਾਨੂੰ ਰੂਬਰੂ ਕਰਾ ਰਹੇ ਹਾਂ ਕਿ ਇਸ ਸਮੇਂ ਲਗਾਤਾਰ ਜਿਹੜੀਆਂ ਚੋਣ ਨਤੀਜੇ ਆ ਰਹੇ ਨੇ, ਲਗਾਤਾਰ ਜਿਹੜੇ ਰੁਝਾਨ ਆ ਰਹੇ ਨੇ, ਉਹਨਾਂ ਬਾਰੇ ਲਗਾਤਾਰ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। BJP ਦੇ ਉਮੀਦਵਾਰ ਲਗਾਤਾਰ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ। ਸਥਿਤੀਆਂ ਇਸ ਵੇਲੇ ਜਿਹੜੀਆਂ ਬਣੀਆਂ ਹੋਈਆਂ ਨੇ, ਉਹਨਾਂ ਸਥਿਤੀਆਂ ਦੇ ਮੁਤਾਬਕ BJP ਦੀ ਸਰਕਾਰ ਸਪਸ਼ਟ ਤੌਰ ਤੇ ਬਣਦੀ ਹੋਈ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਪਿੱਛੇ ਚੱਲ ਰਹੀ ਹੈ। ਇਸ ਵੇਲੇ ਦੇ ਨਤੀਜਿਆਂ ਨੂੰ ਜੇਕਰ ਸਹੀ ਨਤੀਜੇ ਮੰਨ ਲਿਆ ਜਾਵੇ, ਇਸ ਵੇਲੇ ਦੇ ਰੁਝਾਨਾਂ ਨੂੰ ਜੇਕਰ ਨਤੀਜਾ ਮੰਨ ਲਿਆ ਜਾਵੇ, ਤਾਂ ਰੁਝਾਨਾਂ ਦੇ ਮੁਤਾਬਕ BJP ਸਰਕਾਰ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਛੱਤੀ ਸੀਟਾਂ ਦੀ ਜ਼ਰੂਰਤ ਹੈ ਸਰਕਾਰ ਬਣਾਉਣ ਦੇ ਲਈ। BJP ਇਸ ਵੇਲੇ ਬਿਆਲੀ ਸੀਟਾਂ ਤੇ ਲੀਡ ਕਰ ਰਹੀ ਹੈ, ਆਮ ਆਦਮੀ ਪਾਰਟੀ ਅਠਾਈ ਸੀਟਾਂ ਤੇ ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਆਪਣੀ ਸੀਟ ਤੇ ਪਛੜਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਫਰਕ ਬੇਹੱਦ ਥੋੜਾ ਹੈ, ਲਗਾਤਾਰ ਦੋ ਸੌ, ਤਿੰਨ ਸੌ ਜਾਂ ਚਾਰ ਸੌ ਸੀਟਾਂ ਦਾ ਫਰਕ ਹੈ। ਕਈ ਵਾਰ ਆਮ ਆਦਮੀ ਪਾਰਟੀ ਦੇ ਨਵੀਂ ਦਿੱਲੀ ਤੋਂ ਉਮੀਦਵਾਰ ਅਰਵਿੰਦ ਕੇਜਰੀਵਾਲ ਅੱਗੇ ਨਿਕਲੇ, ਕਈ ਵਾਰ ਉਹ ਪਿੱਛੇ ਆਏ, ਪਰ ਇਹ ਮੁਕਾਬਲਾ ਲਗਾਤਾਰ ਦਿਲਚਸਪ ਬਣਿਆ ਹੋਇਆ ਹੈ। ਆਮ ਆਦਮੀ ਪਾਰਟੀ ਦੇ ਕਈ ਵੱਡੇ ਉਮੀਦਵਾਰ ਹਾਰਦੇ ਹੋਏ ਦਿਖਾਈ ਦੇ ਰਹੇ।